ਤਰ ਜਾਵੇ, ਧੰਨ ਧੰਨ ਆਉਣਾ ਉਹਨਾਂ।
ਜਿਨ੍ਹਾਂ ਆਇਆ ਤੋਂ ਜਗਤ ਤਜ ਜਾਵੇ ਜੀ, ਜਗਤ ਤਜ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆ ਤੋਂ ਜਗਤ ਤਜ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਜਿਨ੍ਹਾਂ ਆਇਆ ਤੋਂ।
ਧੰਨ ਆਉਣਾ ਉਹਨਾਂ ਦਾ, ਜਿਨ੍ਹਾਂ ਆਇਆ ਤੋਂ ਜਾਵੇ, ਧੰਨ ਧੰਨ ਆਉਣਾ ਉਹਨਾਂ ਦਾ। ਆਇਆ ਤੋਂ ਧੰਨ ਧੰਨ ਆਉਣਾ ਉਹਨਾਂ ਦਾ, ਜਿਨ੍ਹਾਂ ਤੋਂ ਜਗਤ ਤਰ ਜਾਵੇ, ਆਉਣਾ ਉਹਨਾਂ।
ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਹਰੀ ਜਸ ਕੀਰਤਨ ਸਾਰੀਆਂ ਸੰਗਤਾਂ ਰਲ ਮਿਲ ਕੇ ਉਸ ਪਿਤਾ ਪਰਮੇਸ਼ਰ ਦੇ ਗੁਣ ਗਾਉਣੇ ਕਰੀਏ। ਸੋ ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਫਤਿਹ ਦੀ ਸਾਂਝ ਸਾਰੇ ਰਲ ਮਿਲ ਕੇ ਆਪਾਂ ਫਤਿਹ ਗਜਾਈਏ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿੰਨੀਆਂ ਵੀ ਸੰਗਤਾਂ ਇਸ ਸਮੇਂ ਕੀਮਤੀ ਸਮੇਂ ਤੋਂ ਸਮਾਂ ਕੱਢਦੇ ਹੋਏ ਸਤਿਗੁਰਾਂ ਦੀ ਬਾਰਗਾਹ ਦੇ ਵਿੱਚ ਮਿਲ ਬੈਠ ਕੇ ਇਕੱਤਰ ਹੋਈਆਂ ਨੇ, ਸੋ ਸਾਰੀਆਂ ਸੰਗਤਾਂ ਧੰਨਤਾ ਦੇ ਯੋਗ ਨੇ। ਉਹਨਾਂ ਨੂੰ ਗੁਰੂ ਸਾਹਿਬ ਧੰਨ ਕਹਿੰਦੇ ਨੇ। ਵਡਭਾਗੀ ਸਾਧ ਸੰਗ ਪ੍ਰਾਪਤ, ਉਹਨਾਂ ਦੇ ਵੱਡੇ ਭਾਗ ਨੇ, ਉਹ ਧੰਨ ਨੇ ਜਿਹੜੇ ਉਸ ਪਿਤਾ ਪਰਮੇਸ਼ਰ ਦੇ ਦਰਬਾਰਾਂ ਦੀਆਂ ਹਾਜ਼ਰੀਆਂ ਭਰਦੇ ਹੋਏ ਇਕੱਤਰ ਹੁੰਦੇ ਨੇ। ਸੋ ਆਓ ਕਈ ਰੋਜ਼ ਤੋਂ ਲੈ ਕੇ ਬੜੇ ਉੱਚੇ ਤੇ ਸੁੱਚੇ ਢੰਗ ਦੇ ਨਾਲ ਮਹਾਪੁਰਖ ਉਸ ਪਰਮੇਸ਼ਰ ਦੇ ਪਿਆਰੇ ਪਰਮੇਸ਼ਰ ਦੀ ਉਸਤਤ ਕਰਦੇ ਹੋਏ ਹਰ ਰੋਜ਼ ਹਾਜ਼ਰੀਆਂ ਭਰਦੇ ਨੇ।
ਸੋ ਕੱਲ੍ਹ ਆਪ ਜੀ ਨੇ ਸ਼੍ਰੋਮਣੀ ਭਗਤ ਧੰਨਾ ਜੀ ਉਹਨਾਂ ਦੀ ਬਾਬਤ ਕਥਾ ਵਿਚਾਰਾਂ ਸੁਣੀਆਂ। ਜੀਵਨ ਦਾ ਪਤਾ ਲੱਗਦਾ ਹੈ ਵੀ ਕਿੱਦਾਂ ਕਿੱਦਾਂ ਜੀਵਨ ਦੀਆਂ ਜਾਚਾਂ ਨੇ, ਕਿੱਦਾਂ ਕਿੱਦਾਂ ਇਹਨਾਂ ਭਗਤਾਂ ਨੇ, ਫਕੀਰਾਂ ਨੇ ਕਿੰਨੀ ਘਾਲਣਾ ਘਾਲੀ ਹੈ। ਜਿੱਦਾਂ ਆਪਾਂ ਅੱਜ ਜੱਜ ਕਰਦੇ ਹਾਂ ਕਿਸੇ ਨੂੰ, ਕੋਈ ਸਿਮਰਨ ਕਰਦਾ ਹੈ, ਬਹੁਤਿਆਂ ਨੂੰ ਹੋ ਜਾਂਦਾ ਹੈ ਵੀ ਇਹ ਵਿਹਲੜ ਕੰਮ ਹੈ, ਇਹ ਕੋਈ ਕੰਮ ਜ਼ਿਆਦਾ ਵੱਡਾ ਔਖਾ ਨਹੀਂ। ਸਾਰਿਆਂ ਨੂੰ ਅੱਜ ਦੇ ਸਮੇਂ ਵਿੱਚ ਜੇ ਕੰਮ ਹੈ ਉਹ ਨਾਮ ਸਿਮਰਨ, ਗੁਰਬਾਣੀ ਪੜ੍ਹਨਾ, ਉਸ ਪਰਮੇਸ਼ਰ ਦੇ ਗੁਣ ਗਾਉਣੇ, ਉਸ ਦੇ ਲੜ ਲੱਗਣਾ, ਇਹ ਬੜਾ ਔਖਾ ਕੰਮ ਹੈ। ਜਿਨ੍ਹਾਂ ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਉਸਤਤ ਵਿੱਚ ਗੁਣ ਗਾਏ ਨੇ, ਉਹਨਾਂ ਨੇ ਬੜੀਆਂ ਘਾਲਣਾ ਘਾਲੀਆਂ ਨੇ, ਸਰੀਰ ਤੇ ਹੰਢਾਏ ਵੀ ਨੇ ਬੜੇ ਦੁੱਖ,
ਸਟੈਂਡ ਦੋ, ਸਟੈਂਡ।
ਤੇ ਫੇਰ ਕਿਤੇ ਜਾ ਕੇ
ਸਟੈਂਡ ਚਾਹੀਦਾ ਮੈਨੂੰ।
ਇਸ ਪਾਵਨ
ਚੱਕ ਲਿਆ, ਚੱਕ ਲਿਆ।
ਪਵਿੱਤਰ ਗੁਰਬਾਣੀ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਦਰਜ ਕਰਾਇਆ। ਬੜੇ ਔਲੀਏ ਫਕੀਰ ਜਦੋਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ, ਤਤੀਆਂ ਤਵੀਆਂ ਦੇ ਮਾਲਕ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕਰਨ ਲੱਗੇ ਸੀ, ਤਾਂ ਉਦੋਂ ਵੱਡੇ ਔਲੀਏ ਫਕੀਰ ਉਹਨਾਂ ਦੇ ਸਮੇਂ ਵਿੱਚ ਬਹੁਤ ਵੱਡੇ ਸੀ ਆਪਣੇ ਵਾਂਗੂ, ਜਿਨ੍ਹਾਂ ਦੇ ਮਨ ਵਿੱਚ ਈਰਖਾ ਦਵੈਸ ਬੰਦਗੀ ਹੈਗੀ ਸੀ, ਪਰ ਮਨ ਦੇ ਵਿੱਚ ਈਰਖਾ ਦਵੈਸ ਸੀ। ਉਹਨਾਂ ਨੇ ਜਦੋਂ ਵੇਖਿਆ ਵੀ ਹੁਣ ਕਲਯੁਗ ਦੇ ਕਲਯੁਗ ਦੇ ਅੰਦਰ ਵਿੱਚ ਕਲਯੁਗ ਦੇ ਬੋਹਿਥ ਨਾਮ ਦੇ ਜਹਾਜ਼ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਣੀ ਦਾ ਇੱਕ ਐਸਾ ਜਹਾਜ਼ ਰਚਣ ਲੱਗੇ ਨੇ, ਲਿਖਣ ਲੱਗੇ ਨੇ, ਜਿਹਦੇ ਪੜ੍ਹਨ ਸੁਣਨ ਦੇ ਨਾਲ ਇਸ ਭਵ ਸਾਗਰ ਤੋਂ ਪਾਰ ਉਤਾਰਾ ਹੋ ਜਾਊਗਾ। ਤੇ ਕਲਯੁਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਉਪਮਾ ਜ਼ਿਆਦਾ ਹੋਵੇਗੀ।
ਸੋ ਇਹ ਸਾਰਿਆਂ ਦੇ ਜ਼ਿਹਨ ਵਿੱਚ ਹੁੰਦਾ ਵੀ ਜਿਹਦੇ ਕੋਈ ਜ਼ਿਆਦਾ ਵਡਿਆਈ ਹੁੰਦੀ ਹੈ, ਉਹਦੇ ਮਗਰ ਆਪਾਂ ਜ਼ਿਆਦਾ ਲੱਗਦੇ ਹਾਂ। ਸੋ ਇਹ ਪੀਰਾਂ ਫਕੀਰਾਂ ਨੂੰ ਪਤਾ ਸੀ ਵੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬਾਣੀ ਹੈ ਉਹ ਦਰਜ ਕਰ ਰਹੇ ਨੇ, ਤੇ ਜੇ ਇਹਦੇ ਵਿੱਚ ਸਾਡਾ ਨਾਮ ਆ ਜਾਵੇ, ਰਹਿੰਦੀ ਦੁਨੀਆ ਤੱਕ ਸਾਡਾ ਨਾਮ ਰਵੇਗਾ। ਫਿਰ ਵੱਡੇ ਆਏ ਸਤਿਗੁਰਾਂ ਨੇ ਵੇਖੇ ਕੋਈ ਕਿਸ ਤਰ੍ਹਾਂ ਦਾ ਨਾਮ ਜਪ ਕੇ ਈਰਖਾ ਦਵਾਇਸ ਮਨ ਦੇ ਵਿੱਚ ਜਿਨ੍ਹਾਂ ਦੇ ਹੈਗੀ ਸੀ, ਉਹਨਾਂ ਨੂੰ ਸਤਿਗੁਰਾਂ ਨੇ ਪ੍ਰਵਾਨ ਨਹੀਂ ਕੀਤਾ। ਜਿਨ੍ਹਾਂ ਨੇ ਸਿਦਕ ਰੱਖਿਆ, ਘਾਲਣਾ ਘਾਲੀ, ਆਪ ਜੀ ਜਾਣਦੇ ਹੋ, ਭਗਤ ਕਬੀਰ ਜੀ, ਨਾਮਦੇਵ ਜੀ, ਰਵਿਦਾਸ ਜੀ, ਹੋਰ ਕਿੰਨੇ ਭਗਤ ਹੋਏ ਨੇ ਆਪਣੇ ਸ਼੍ਰੋਮਣੀ। ਸੋ ਜਿਨ੍ਹਾਂ ਨੇ ਨਾਮ ਜਪਿਆ, ਆਪਾਂ ਅੱਜ ਉਹਨਾਂ ਦੇ ਜਨਮ ਦਿਹਾੜੇ ਮਨਾ ਰਹੇ ਹਾਂ, ਪਰ ਉਹਨਾਂ ਨੇ ਬੜੀਆਂ ਘਾਲਣਾ ਘਾਲ ਕੇ ਸਰੀਰ ਤੇ ਦੁੱਖ ਵੀ ਹੰਢਾਏ ਨੇ ਗੁਰਮੁਖ ਪਿਆਰੇ। ਇੱਥੇ ਇਸ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਨਾਮ ਦਰਜ ਉਹਨਾਂ ਦਾ ਹੋਇਆ ਹੈ ਜਿਨ੍ਹਾਂ ਨੇ ਇਹ ਜੀਵਨ ਸਮਰਪਿਤ ਉਸ ਅਕਾਲ ਪੁਰਖ ਦੇ ਲੇਖੇ ਲਾਏ ਹੈ। ਸਤਿਗੁਰੂ ਜੀ ਕਹਿੰਦੇ ਨੇ, ਵਾਹਿਗੁਰੂ ਨਾਮ ਜਹਾਜ ਹੈ ਚੜ੍ਹੇ ਸੋ ਤਰੇ ਪਾਰ, ਜੋ ਸਰਦਾ ਕਰ ਸੇਵਦੇ ਗੁਰ ਪਾਰੋ ਉਤਾਰਨ ਹਾਰ। ਜਿਹੜੇ ਇਸ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਨਾਮ ਦੇ ਜਹਾਜ਼ ਨਾਲ ਰੱਥੇ ਗਏ ਨੇ, ਉਹਨਾਂ ਦਾ ਪਾਰ ਉਤਾਰਾ ਹੋਇਆ ਹੈ। ਸੋ ਆਓ ਸਾਰੇ ਰਲ ਮਿਲ ਕੇ ਪੜ੍ਹੀਏ। ਸਾਡੇ ਗੁਰਾਂ ਨੇ, ਇਹ ਪੰਜਵੇਂ ਪਾਤਸ਼ਾਹ ਨੇ ਆਪਾਂ ਨੂੰ ਇਹ ਜਹਾਜ਼ ਨਾਮ ਬਾਣੀ ਦਾ ਮੋਹਿਤ ਜਹਾਜ਼ ਬਣਾ ਕੇ ਦਿੱਤਾ ਹੈ, ਜਿਹਦੇ ਜ਼ਰੀਏ ਆਪਾਂ ਸਾਰਿਆਂ ਨੇ ਭਵ ਸਾਗਰ ਤੋਂ ਪਾਰ ਹੋਣਾ। ਗੁਰਮੁਖ ਪਿਆਰੇ ਦੇ ਵਿੱਚ ਇੱਕੋ ਹੀ ਟਿਕਟ ਹੈ, ਉਹ ਹੈ ਵਾਹਿਗੁਰੂ ਦੇ ਨਾਮ ਦੀ, ਜੋ ਸੰਤਾਂ ਮਹਾਂਪੁਰਸ਼ਾਂ ਵੱਲੋਂ ਗੁਰੂ ਘਰ ਦੇ ਖਜ਼ਾਨਿਆਂ ਚੋਂ, ਜਿੱਦਾਂ ਬਾਬਾ ਅਮਰਜੀਤ ਸਿੰਘ ਅਮਰਜੀਤ ਸਿੰਘ ਜੀ ਸਤਿਕਾਰਯੋਗ ਮਹਾਂਪੁਰਸ਼, ਉਹਨਾਂ ਕੋਲੋਂ ਇਹ ਵਸਤਾਂ ਮਿਲਦੀਆਂ ਨੇ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਆਜੋ ਜੀ ਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਜੀ, ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਸਾਡੇ ਗੁਰਾਂ ਨੇ।